ਇਹ ਤੇ ਗੁਰੂ ਚਰਨਾਂ ਵਿੱਚ ਆਇਆ ਹੋਵੇ, ਸਿਮਰਨ ਕੀਤਾ ਹੋਵੇ, ਗੁਰੂ ਚਰਨਾਂ 'ਚ ਅਰਦਾਸ ਕੀਤੀ ਹੋਵੇ, ਮਾਲਕ ਰਹਿਮਤ ਕਰੋ ਤੇ ਸੇਵਕ ਕੀ ਮਨਸਾ ਪੂਰੀ ਭਈ। ਸਤਿਗੁਰ ਤੇ ਨਿਰਮਲ ਮਤ ਲਈ, ਜਦੋਂ ਗੁਰੂ ਤੋਂ ਨਿਰਮਲ ਮਤ ਲਈ, ਉੱਥੇ ਮਨਸਾ ਬਣੀ ਧਰਮ ਕਮਾਉਣ ਦੀ, ਸਿਮਰਨ ਕਰਨ ਦੀ, ਤੇ ਗੁਰੂ ਨੇ ਸੇਵਕ ਦੀ ਮਨਸਾ ਪੂਰੀ ਕਰ ਦਿੱਤੀ। ਪਰ ਸਾਡੀ ਹਾਲਤ ਕੀ ਹੈ? ਮਨ ਹੈ ਬਦਤਰ, ਮਨ ਖੁਟਹਰ, ਤੇਰਾ ਨਹੀਂ ਵਿਸਾਸ, ਮਨ ਹੈ ਔਗਣਿਆਰਾ, ਵਿਕਾਰੀ, ਪਾਪੀ, ਕਾਮ ਕ੍ਰੋਧ ਦਾ ਸ਼ਿਕਾਰ। ਤੇ ਫਿਰ ਮਨ ਦੇ ਅੰਦਰੋਂ ਜੋ ਮਨਸਾ ਨਿਕਲਦੀ ਹੈ, ਹਜ਼ੂਰ ਕਹਿਣ ਲੱਗੇ, ਉਸ ਦੇ ਆਧਾਰ ਤੇ ਇਹ ਜੀਵਨ ਸੰਸਾਰ ਵੱਲ ਦੌੜਦਾ ਹੈ, ਪਰ ਜਦੋਂ ਮਨਸਾ ਮਾਰ ਲੈਂਦਾ ਹੈ, ਫਿਰ ਮਨ ਦੇ ਨਾਲ ਲੁੱਝਦਾ ਹੈ। ਮਨ ਕਹਿੰਦਾ ਹੈ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹੋ ਮਨ ਹੋੜੀਐ। ਉਹ ਵੇਖਦਾ ਵੀ ਮਨ ਨੇ ਜੋ ਆਖਿਆ ਹੈ, ਉਹ ਗੁਰੂ ਦੇ ਉਪਦੇਸ਼ ਦੀ ਕਸੌਟੀ ਤੇ ਪੂਰਾ ਉਤਰਦਾ। ਤੇ ਜੇ ਗੁਰੂ ਦੇ ਉਪਦੇਸ਼ ਤੇ ਪੂਰਾ ਨਹੀਂ ਉਤਰਦਾ, ਉਹ ਫਿਰ ਮਨ ਨਾਲ ਰੁੱਝਦਾ। ਉਹ ਮਨ ਦੀ ਗੱਲ ਨਹੀਂ ਮੰਨਦਾ, ਉਹ ਗੁਰੂ ਦੀ ਗੱਲ ਮੰਨਦਾ। ਮੈਂ ਇੱਕ ਬੇਨਤੀ ਕਰਾਂਗਾ, ਮਨ ਦੇ ਮਗਰ ਲੱਗਿਆਂ ਮਨ ਮਤੀਏ ਬਣ ਜਾਈਦਾ ਹੈ। ਮਨ ਦੀ ਗੱਲ ਕੱਟ ਕੇ ਗੁਰੂ ਦੇ ਮਗਰ ਲੱਗਿਆਂ ਗੁਰਮਤੀਏ ਬਣ ਜਾਈਦਾ। ਫਿਰ ਮਨਸਾ ਮਾਰ ਮਨਾ ਸਿਉ ਲੁਝੈ।
ਉਹਨਾਂ ਛੱਡ ਕੇ ਫਿਰ ਪੁਲਿਸ ਨੂੰ ਜ਼ਿਆਦਾ ਭਰਨੇ।
ਮਨ ਦੇ ਨਾਲ ਰੁੱਝਦਾ ਹੈ, ਮਨ ਦੇ ਨਾਲ ਝਗੜਾ ਕਰਦਾ ਹੈ ਵੀ ਤੂੰ ਕਿੱਧਰ ਜਾ ਰਿਹਾ ਹੈ ਜੀ।
ਹੁਣ ਨਹੀਂ ਪਾਉਂਦੇ।
ਜੋ ਤੁਧ ਸੇਵਹਿ ਸੇ ਤੁਧ ਹੀ ਜੇਹਿ, ਨਿਰਭਉ ਬਾਲ ਸਖਾਈ ਹੈ।
ਜੋ ਤੁਧ ਸੇਵੈ, ਕਿਉਂਕਿ ਜਿਸ ਨੂੰ ਸੇਵਾਂਗੇ, ਇੱਥੇ ਸੇਵਹਿ ਦੇ ਅਰਥ ਨੇ ਜਿਸ ਦਾ ਸੇਵਨ ਕਰਦੇ ਹਾਂ, ਸੁਰਤ ਵਿੱਚ ਬਿਠਾਉਂਦੇ ਹਾਂ, ਜਿੱਧਰ ਧਿਆਨ ਬਾਰ-ਬਾਰ ਲਿਜਾਂਦੇ ਹਾਂ, ਜਿਸ ਦਾ ਸਮਰਨ ਕਰਦੇ ਹਾਂ, ਜਿਸ ਦੀ ਸੇਵਾ ਵਿੱਚ ਜੁੜ ਗਿਆ। ਇਹ ਸੇਵੇ ਵਿੱਚ ਸਾਰੇ ਆ ਜਾਂਦੇ ਨੇ। ਜੋ ਤੁਧ ਸੇਵੈ ਸੇ ਤੁਧ ਹੀ ਜੇਹਿ, ਜੋ ਵਾਹਿਗੁਰੂ ਵਾਹਿਗੁਰੂ ਨੂੰ ਸੇਵਦੇ ਨੇ, ਦਿਨ ਰਾਤ ਧਿਆਨ ਵਿੱਚ ਵਾਹਿਗੁਰੂ ਵਾਹਿਗੁਰੂ ਰਹਿੰਦਾ ਹੈ। ਹਰ ਕਾ ਸੇਵਕ ਸੋ ਹਰ
ਆਹ ਰੋਜ਼ ਬੈਠਾ ਹੁੰਦਾ ਆਹ ਬੰਦਾ, ਹਨਾ? ਆਹ
ਜਿਉ ਜਲ ਤਰੰਗ ਉੱਠੈ ਫਿਰ ਸਲਲੈ ਸਲਲ ਸਮਾਇਂਦਾ, ਅੰਦਰ ਦੇ ਧਿਆਨ ਵਿੱਚ ਬਾਰ-ਬਾਰ ਵਾਹਿਗੁਰੂ ਵਸਿਆ।
ਆਹ ਤੁੰਗਾ ਦਾ ਰੋਜ਼ ਬੈਠਾ ਹੁੰਦਾ ਏ।
ਹਜ਼ੂਰ ਕਹਿੰਦੇ ਨੇ ਫਿਰ ਉਸ ਦੇ ਜੀਵਨ ਵਿੱਚ ਨਿਰਭਉ, ਨਿਰਭਉ ਅਵਸਥਾ ਆ ਜਾਂਦੀ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਫਿਰ ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨਤ ਆਨ। ਡਰਨਾ ਕਿਉਂ? ਡਰ, ਡਰ ਡਰਨਾ ਮਨ ਕਾ ਸ਼ੋਰ। ਹੁਣ ਅੰਦਰ ਮਨ ਦਾ ਸ਼ੋਰ ਨਹੀਂ ਹੈ, ਹੁਣ ਤੇ ਨਿਡਰ ਹੋ ਗਿਆ ਔਰ ਐਸੀ ਅਵਸਥਾ ਵਿੱਚ ਚਲਾ ਗਿਆ। ਨਿਰਭਉ ਬਾਲ ਸਖਾਈ ਹੈ। ਜਿਵੇਂ ਭਾਈ ਜੇਠਾ ਜੀ ਲਾਹੌਰ ਤੋਂ ਆਏ, ਬਾਸਰਕੇ ਨਾਨੀ ਘਰ। ਗੁਰੂ ਅਮਰਦਾਸ ਜੀ ਦਿਲਾਸਾ ਦੇਣ ਆਏ ਨਾਨੀ ਜੀ ਨੂੰ, ਭੈਣ ਲੱਗਦੇ ਸਨ। ਆਖਿਆ, ਭੈਣ, ਐਵੇਂ ਕਿਉਂ ਅੱਖਾਂ ਚੋਂ ਆਂਸੂ ਵਹਾਈ ਜਾਂਦੀ ਏਂ? ਆਹ ਜਿਹੜੇ ਤੇਰੇ ਕੋਲ ਬੈਠੇ ਨੇ ਵੀ ਤੇਰੀ ਧੀ ਮਰ ਗਈ, ਤੇਰਾ ਜਵਾਈ ਤੁਰ ਗਿਆ, ਐਵੇਂ ਨਕਲੀ ਆਂਸੂ ਅੱਖਾਂ ਚੋਂ ਕੱਢਦੇ ਪਏ ਨੇ, ਤੈਨੂੰ ਸੱਚੀ ਮੁੱਚੀ ਰਵਾਈ ਜਾ ਰਹੇ ਨੇ। ਭਾਣੇ ਵਿੱਚ ਰਹੀਦਾ। ਉਹ ਕੌਣ ਬੈਠੇ ਨੇ? ਜੀ ਮੇਰੇ ਵੱਡੇ ਦੋਹਤਰਾ। ਜੇਠਾ ਕੋਲ ਚਲੇ ਗਏ। ਇੱਥੇ ਥਾਪੜਾ ਦਿੱਤਾ, ਦਿਲਾਸਾ ਦਿੱਤਾ। ਕਹਿੰਦੇ ਨੇ, ਜੇਠਿਆ, ਕਿਉਂ ਚੁੱਪ ਕਰਕੇ ਬੈਠਾ? ਤੂੰ ਲਾਹੌਰ ਛੱਡ ਆਇਆ, ਆਪਣਾ ਘਰ ਛੱਡ ਆਇਆ, ਲਾਹੌਰ ਦੀਆਂ ਗਲੀਆਂ ਛੱਡ ਆਇਆ, ਲਾਹੌਰ ਤੇਰੇ ਬੇਲੀ ਹੋਣਗੇ, ਤੂੰ ਉਹ ਛੱਡ ਆਇਆ। ਤੈਨੂੰ ਇਹ ਲੱਗਦਾ ਨਵਾਂ ਹੀ ਪਿੰਡ ਏ, ਇੱਥੇ ਮੇਰਾ ਕੋਈ ਵੀ ਨਹੀਂ ਹੈ। ਨਾ, ਨਾ, ਇਹ ਨਾ ਸਮਝੀਂ ਇੱਥੇ ਤੇਰਾ ਕੋਈ ਨਹੀਂ। ਅੱਜ ਤੋਂ ਬਾਅਦ ਮੈਂ ਤੇਰਾ ਬੇਲੀ। ਕੀ ਆਖਿਆ? ਅੱਜ ਤੋਂ ਬਾਅਦ ਮੈਂ ਤੇਰਾ ਬੇਲੀ ਤੇ ਤੂੰ ਮੇਰਾ ਬੇਲੀ। ਬਈ ਕਮਾਲ ਦੀ ਗੱਲ ਏ। ਬੱਚਿਆਂ ਦੇ ਬੇਲੀ ਬੱਚੇ, ਜਵਾਨਾਂ ਦੇ ਬੇਲੀ ਜਵਾਨ ਤੇ ਬੁੱਢਿਆਂ ਦੇ ਬੇਲੀ ਬਜ਼ੁਰਗ ਹੁੰਦੇ ਨੇ। ਪਰ ਇੱਕ ਪਾਸੇ 70 ਸਾਲ ਦੇ ਤੇ ਇੱਕ ਪਾਸੇ 7 ਸਾਲ ਦੀ ਅੱਜ ਦੋਸਤੀ ਬਣ ਗਈ। ਇਹ ਸੀ ਗੁਰੂ ਰਾਮਦਾਸ ਜੀ ਨੇ ਆਪ ਆਖਿਆ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਮੇਰੇ ਬਚਪਨ ਦੇ ਇਹ ਦੋਸਤ ਨੇ। ਧਿਆਨ ਚ ਰੱਖ ਲਿਓ, ਉਹ ਹੈ ਜਦੋਂ ਰੱਬ ਨਾਲ ਜੁੜ ਜਾਈਏ ਤੇ ਨਿਰਭਉ ਬਾਲ ਸਖਾਈ ਹੈ। ਉਹ ਜਿਵੇਂ ਬਚਪਨ ਦਾ ਕੋਈ ਦੋਸਤ ਹੋਵੇ, ਇੰਜ ਰੱਬ ਉਹਨਾਂ ਦਾ ਬਾਲ ਸਖਾਈ ਬਣ ਜਾਂਦਾ ਹੈ ਜੀ।
ਆਪੇ ਸੁਰਗ ਮਛ ਪਾਇਆਲਾ।
ਉਹ ਵਾਹਿਗੁਰੂ, ਇਹ ਤਿੰਨ ਲੋਕਾਂ ਦੀ ਗੱਲ ਆ ਗਈ, ਸੁਰਗ, ਪਤਾਲ ਤੇ ਇਹ ਮਾਤ ਲੋਕ। ਆਪੇ ਸੁਰਗ ਮਛ ਪਿਆਲਾ, ਆਕਾਸ਼ ਦਾ ਲੋਕ ਵੀ ਆਪ, ਪਤਾਲ ਦਾ ਲੋਕ ਵੀ ਆਪ, ਤੇ ਇਸ ਮਾਤ ਲੋਕ ਦਾ ਮਾਲਕ ਵੀ ਉਹ ਵਾਹਿਗੁਰੂ ਆਪ ਹੀ ਹੈ ਜੀ।
ਆਪੇ ਜੋਤ ਸਰੂਪੀ ਬਾਲਾ।
ਉਹ ਜੋਤ ਸਰੂਪੀ ਬਾਲਾ ਵੀ ਆਪ ਹੈ, ਧਿਆਨ ਚ ਰੱਖਿਓ। ਤੇ ਬਾਲਾ ਛੋਟਾ ਜਿਹਾ ਬੱਚਾ ਕਿੱਡਾ ਸੋਹਣਾ ਹੁੰਦਾ ਹੈ, ਕਿੱਡਾ ਵਧੀਆ ਲੱਗਦਾ ਹੈ, ਕਿੰਨਾ ਪਿਆਰਾ ਸਾਰਿਆਂ ਨੂੰ ਲੱਗਦਾ ਹੈ। ਵੈਰ ਨਹੀਂ, ਵਿਰੋਧ ਨਹੀਂ, ਆਪਣਾ ਨਹੀਂ, ਬੇਗਾਨਾ ਨਹੀਂ, ਖਵਾ ਦਿੱਤਾ ਤੇ ਖਾ ਲਿਆ। ਮੈਂ ਬੇਨਤੀ ਕਰਾਂ, ਇਸ ਢੰਗ ਦਾ ਉਹ ਕਰਤਾ ਪੁਰਖ ਬਾਲਪਨ ਰੂਪ ਵਿੱਚ ਵੀ ਕਰਤਾ ਆਪ ਹੀ ਹੈ ਜੀ।
ਜਟਾ ਬਿਕਟ ਬਿਕਰਾਲ ਸਰੂਪੀ, ਰੂਪ ਨਾ ਰੇਖਿਆ ਕਾਈ ਹੈ।
ਤੇ ਕਿਤੇ ਵੇਖਿਆ ਉਹ ਜਟਾਂ ਧਾਰੀਆਂ, ਉਹ ਸਵਾਹ ਸਿਰ ਵਿੱਚ ਪਾਈ ਹੈ ਤੇ ਬੜਾ ਵਿਕਰਾਲ, ਬੜਾ ਭਿਆਨਕ ਤੇ ਬੜਾ ਡਰਾਉਣਾ ਜਿਹਾ ਨਜ਼ਰ ਆ ਰਿਹਾ ਹੈ। ਮੇਰੇ ਸਾਹਿਬ ਕਹਿੰਦੇ ਨੇ, ਬਾਲ ਰੂਪ ਵਿੱਚ ਸੋਹਣਾ ਵੀ ਆਪ ਤੇ ਜਟਾਂ ਵਿਕਟ ਧਾਰ ਕੇ ਵਿਕਰਾਲ ਭਿਆਨਕ ਰੂਪ ਵੀ ਉਹ ਕਰਤਾ ਪੁਰਖ ਆਪ ਇਹ ਸਰੂਪ ਧਾਰੀ ਬੈਠਾ ਹੈ, ਪਰ ਆਪਣਾ ਉਸ ਦਾ ਰੂਪ ਨਾ ਰੇਖਿਆ ਕਾਈ ਹੈ। ਇਹ ਤਮਾਮ ਸੰਸਾਰ ਦੇ ਆਕਾਰਾਂ ਤੋਂ ਕਿਤੇ ਸੋਹਣਾ, ਕਿਤੇ ਕੋਝਾ, ਤੇ ਇਹ ਬਾਹਰੀ ਆਕਾਰ ਸਰਗੁਣ ਰੂਪ ਹੈ ਤੇ ਨਿਰਗੁਣ ਰੂਪ ਵਿੱਚ ਰੱਬ ਦਾ ਕੋਈ ਵੀ ਰੰਗ ਰੂਪ ਨਹੀਂ ਹੈ। ਉਹ ਸੋਨੇ ਦੀ ਡਲੀ ਬਣ ਗਈ, ਗਹਿਣੇ ਨਾਮ ਮੁੱਕ ਗਏ, ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੀ। ਤੇ ਜਦੋਂ ਆਕਾਰਾਂ ਦੀ ਗੱਲ ਕਰਾਂਗੇ, ਫਿਰ ਤਰ੍ਹਾਂ ਤਰ੍ਹਾਂ ਦੇ ਆਕਾਰ ਵੀ ਆਪ ਹੀ ਧਾਰੇ ਨੇ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ, ਆਪਣੇ ਚਰਿਤ ਪ੍ਰਭ ਆਪ ਬਣਾਏ, ਆਪਣੀ ਕੀਮਤ ਆਪੇ ਪਾਏ। ਇਸ ਵਾਸਤੇ ਰੂਪ ਨਾ ਰੇਖਿਆ ਕਾਈ ਹੈ। ਅਸਲ ਵਿੱਚ ਰੱਬ ਦਾ ਰੰਗ ਰੂਪ ਕੋਈ ਨਹੀਂ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਅਸਲ ਵਿੱਚ ਉਹ ਰੰਗ ਰੂਪ ਤੋਂ ਅਕਾਲ ਪੁਰਖ ਵਾਹਿਗੁਰੂ ਰਹਿਤ ਹੈ ਜੀ। ਇਸ ਢੰਗ ਨਾਲ ਸਤਿਗੁਰੂ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਵੀ ਵਰਣਨ ਕਰਦੇ ਨੇ, ਨਾਲ ਸਾਨੂੰ ਸਮਝਾਉਂਦੇ ਨੇ, ਭਲਿਆ ਦੁਨੀਆ ਦਾ ਰੰਗ ਰੂਪ ਵੇਖੀਂ, ਪਰ ਦੁਨੀਆ ਨਾਲ ਨਾ ਜੁੜ ਜਾਈਂ। ਇਹ ਜਾਣੀਂ ਦੁਨੀਆ ਦੇ ਰੰਗ ਰੂਪ ਵਿੱਚ ਕਰਤਾ ਆਪ ਬੈਠਾ ਹੈ। ਕਦੀ ਧਿਆਨ ਵਿੱਚ ਸਿਮਰਨ ਵਿੱਚ ਜੁੜ ਜਾਈਂ ਤੇ ਸਾਰੇ ਸੰਸਾਰ ਦਾ ਰੰਗ ਰੂਪ ਅੰਦਰੋਂ ਭੁਲਾ ਦੇ। ਤੇ ਵਾਹਿਗੁਰੂ ਰਹਿਮਤ ਕਰਨ, ਐਸਾ ਜੀਵਨ, ਗੁਰਮਤਿ ਜੀਵਨ ਬਣ ਆਵੇ ਜੀ। ਨਾਲ ਹੀ ਨਾਲ ਮੈਂ ਆਪ ਜੀ ਨੂੰ ਇੱਕ ਸੂਚਨਾ ਵੀ ਦੇਣੀ ਚਾਹੁੰਦਾ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ 350 ਸਾਲਾ ਗੁਰਿਆਈ ਦਿਵਸ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਗੁਰੂਸਰ ਪਾਤਸ਼ਾਹੀ ਨੌਵੀਂ, ਧਿਆਨ ਦੇਣਾ, ਗੁਰੂਸਰ ਪਾਤਸ਼ਾਹੀ ਨੌਵੀਂ, ਨਗਰ ਦਾ ਨਾਮ ਹੈ ਹੰਡਿਆਇਆ, ਬਰਨਾਲਾ ਦੇ ਨਜ਼ਦੀਕ ਹੈ। ਉਸ ਅਸਥਾਨ ਤੇ 21 ਸਤੰਬਰ ਨੂੰ ਐਤਵਾਰ, ਅੱਜ ਵਾਰ ਹੈ 21 ਸਤੰਬਰ, ਪਰਸੋਂ ਐਤਵਾਰ, ਬਹੁਤ ਭਾਰੀ ਉੱਥੇ ਗੁਰਮਤਿ ਸਮਾਗਮ ਕਰਵਾਇਆ ਜਾਵੇ। ਉਸ ਇਲਾਕੇ ਦੀਆਂ ਸੰਗਤਾਂ ਤੇ ਪਹੁੰਚਣ ਹੀ ਪਹੁੰਚਣ, ਹੋਰ ਵੀ ਦੂਰ ਦੁਰਾਡਿਓਂ ਉਹ ਸੰਗਤਾਂ ਪਹੁੰਚਣ। ਕਲਗੀਧਰ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੁੰਦਿਆਂ ਗੁਰੂ ਤੇਗ ਬਹਾਦਰ ਤੇ ਉਹਨਾਂ ਨਾਲ ਸ਼ਹੀਦ ਹੋਇਆਂ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਸਮਾਗਮ ਵਿੱਚ ਪਹੁੰਚੀਏ ਤੇ ਗੁਰਮਤਿ ਵਿਚਾਰਾਂ ਤੇ ਕਥਾ ਕੀਰਤਨ ਦਾ ਲਾਭ ਲੈ ਕੇ ਜੀਵਨ ਸਫਲਾ ਕਰੀਏ ਜੀ। ਅੱਜ ਇਹਨਾਂ ਅੱਖਰਾਂ ਨਾਲ ਗੁਰਮਤਿ ਵਿਚਾਰਾਂ ਕਰਦੇ ਆਂ, ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਆਂ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਰਦੇ ਆਂ। ਮੈਂ ਹਾਰਦਿਕ ਤੌਰ ਤੇ ਸਮੂਹ ਪ੍ਰਬੰਧ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ। ਸਿੰਘ ਸਾਹਿਬ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਿੰਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਆਈਆਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਅਦਬ ਸਤਿਕਾਰ ਸਹਿਤ ਜੀ ਆਇਆਂ ਆਖਦੇ ਆਂ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਜੀ ਸ਼ਬਦ ਦਾ ਪਾਠ ਰੂਪ ਵਿੱਚ ਨਾਲ ਉਚਾਰਨ ਕੀਤਾ, ਤਿੰਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਆਓ ਦਾਸਰੇ ਦੀਆਂ ਭੁੱਲਾਂ ਦੀ ਖਿਮਾ ਕਰਦੇ ਆਂ, ਬੜੇ ਅਦਬ ਆਦਾਬ ਨਾਲ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਪਾਵਨ ਫਤਿਹ ਨਾਲ ਜੁੜੀਏ ਜੀ। ਤੇ ਪਿਆਰ ਵਿੱਚ ਭਰ ਕੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਦੋ।